ਸ਼ਹੀਦ ਆਜ਼ਮ ਨੂੰ ਸ਼ਰਧਾਂਜਲੀ ਦੇਣ ਲਈ ਔਰ ਇਹ ਪ੍ਰਣ ਕਰਨ ਲਈ ਤੇ ਜਿਹਦੇ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਸੀ, ਜਿਹੜੇ ਲੋਕਾਂ ਵਾਸਤੇ, ਜਿਸ ਆਜ਼ਾਦੀ ਵਾਸਤੇ, ਉਸ ਆਜ਼ਾਦੀ ਦੀ ਰੱਖਿਆ ਕਰਨ ਦਾ ਟਾਈਮ ਆ ਗਿਆ। ਔਰ ਉਹਨਾਂ ਨੇ ਕਿਹਾ ਸੀ ਕਿ ਦੇਸ਼ ਲਈ ਕੁਰਬਾਨ ਹੋਣਾ ਧਰਮ ਮੇਰਾ, ਭਾਰਤ ਮਾਤਾ ਨੂੰ ਆਜ਼ਾਦ ਕਰਾਉਣਾ ਕਰਮ ਮੇਰਾ। ਸੋ ਅੱਜ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ। ਸਾਡੇ ਨਾਲ ਆ ਕੇ ਡਿਬੇਟ ਕਰਨ, ਅਸੀਂ ਤਿਆਰ ਹਾਂ। ਬੀਜੇਪੀ ਵਾਲੇ ਸਾਡੇ ਸਾਹਮਣੇ ਬੈਠਣ, ਸਾਡੇ ਨਾਲ ਤੱਥਾਂ ਤੇ ਕਰਨ, ਉਹਨਾਂ ਨੂੰ ਭੱਜਣ ਲਈ ਰਸਤਾ ਨਹੀਂ ਲੱਭੇਗਾ। ਜਿਹੜੀ ਗੱਲ ਤੋਂ ਡਰਦੇ ਆ, ਉਹਨਾਂ ਨੇ ਕੇਜਰੀਵਾਲ ਨੂੰ ਫੜ ਕੇ ਅੰਦਰ ਕਰ ਦਿਓ, ਤਾਂ ਕਿ ਉਹਨਾਂ ਨੂੰ ਪਤਾ ਹੈਗਾ ਕਿ ਜਿਹੜੀਆਂ ਪੰਜਾਬ ਦੀਆਂ ਤੇਰਾਂ ਤੇ ਇੱਥੇ ਵਾਲੀਆਂ ਸੱਤ, ਇਹ ਵੀਹ ਸੀਟਾਂ ਸਾਡੀਆਂ ਜਾ ਰਹੀਆਂ, ਤਾਂ ਅੰਦਰ ਕੀਤਾ ਉਹਨੂੰ। ਤਾਂ ਆਓ ਮੈਦਾਨ 'ਚ ਲੜੋ, ਲੋਕਾਂ ਦੀ ਕੋਰਟ ਵਿੱਚ ਜਾਓ, ਇਸ ਤੋਂ ਬਾਅਦ ਪਾ ਲਿਓ ਕੇਸ ਕੇਜਰੀਵਾਲ ਤੇ।
ਈਡੀ ਨੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ ਔਰ ਹੁਣ ਈਡੀ ਦੇ ਰਿਮਾਂਡ ਤੇ ਨੇ ਅਰਵਿੰਦ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀਗਾ ਕੱਲ ਵੀ ਔਰ ਅੱਜ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਦੱਸਿਆ ਜਾ ਰਿਹਾ ਕਈ ਥਾਵਾਂ ਤੇ ਪ੍ਰੋਟੈਸਟ ਕੀਤਾ ਜਾਏਗਾ। ਔਰ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਣਾ ਦਾ ਸ਼ਹੀਦੀ ਦਿਹਾੜਾ ਵੀ ਹੈ, ਜਿਸ ਨੂੰ ਸਮਰਪਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਦੇ ਤਮਾਮ ਵਲੰਟੀਅਰ ਜੋ ਨੇ ਉਹ ਪਹੁੰਚਣਗੇ ਦਿੱਲੀ ਦੇ ਸ਼ਹੀਦੀ ਪਾਰਕ ਦੇ ਵਿੱਚ ਔਰ ਇੱਥੇ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਕੀਤੇ ਜਾਣਗੇ। ਔਰ ਉੱਥੇ ਹੀ ਦਿੱਲੀ ਪੁਲਿਸ ਦੇ ਵੱਲੋਂ ਜ਼ਬਰਦਸਤ ਤਿਆਰੀ ਕੀਤੀ ਗਈ ਹੈ ਤਾਂ ਕਿ ਜੇ ਕੋਈ ਪ੍ਰਦਰਸ਼ਨਕਾਰੀ ਆਉਂਦਾ, ਹਾਲਾਂਕਿ ਪ੍ਰਦਰਸ਼ਨ ਦਾ ਦੱਸਿਆ ਜਾ ਰਿਹਾ ਕਿ ਇਸ ਥਾਂ ਤੇ ਕੋਈ ਇਹੋ ਜਿਹੀ ਕਾਲ ਨਹੀਂ ਹੈ, ਪਰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਰਹੇਗੀ ਤੇ ਨਾਲ ਹੀ ਉਹਨਾਂ ਦੇ ਵੱਲੋਂ ਪ੍ਰਣ ਕੀਤਾ ਜਾਏਗਾ ਕਿ ਅਸੀਂ ਜੋ ਹੈ ਇਮਾਨਦਾਰੀ ਦੇ ਰਾਹ ਤੇ ਚੱਲਾਂਗੇ ਔਰ ਸੰਕਲਪ ਲਏ ਜਾਣਗੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ। ਤਾਂ ਸ਼ਹੀਦੀ ਪਾਰਕ ਦੇ ਬਾਹਰ ਆ ਅਸੀਂ ਇਸ ਵੇਲੇ, ਦਿੱਲੀ ਦਾ ਸ਼ਹੀਦੀ ਪਾਰਕ ਹੈ ਜਿੱਥੇ ਕਿ ਜ਼ਬਰਦਸਤ ਤਰੀਕੇ ਦੇ ਨਾਲ ਦਿੱਲੀ ਪੁਲਿਸ ਦੀ ਤਿਆਰੀ ਹੈ, ਤਾਇਨਾਤੀ ਕਰ ਦਿੱਤੀ ਗਈ ਹੈ ਦਿੱਲੀ ਪੁਲਿਸ ਦੀ ਇੱਥੇ ਔਰ ਤਾਂ ਕਿ ਜੇ ਕੋਈ ਪ੍ਰੋਟੈਸਟ ਕਰਨ ਵਾਸਤੇ ਆਉਂਦਾ ਤਾਂ ਉਹਨਾਂ ਨੂੰ ਰੋਕਿਆ ਜਾ ਸਕੇ। ਔਰ ਉੱਥੇ ਹੀ ਦੂਸਰੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਤਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਪੁਲਿਸ ਦੇ ਜੋ ਜਵਾਨ ਨੇ ਤਾਇਨਾਤ ਕਰ ਦਿੱਤੇ ਗਏ ਨੇ ਔਰ ਉੱਥੇ ਹੀ ਡਾਕਟਰ ਬਲਵੀਰ ਸਿੰਘ ਉਹਨਾਂ ਨੂੰ ਦੇਖ ਰਹੇ ਹੋ ਤੁਸੀਂ, ਸਿਹਤ ਮੰਤਰੀ ਵੀ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਧਰਲੇ ਬੰਨੇ ਦੀ ਤਸਵੀਰ, ਜਸ਼ਨ ਆਹ ਤਸਵੀਰ ਜ਼ਰੂਰ ਦਿਖਾਓ ਇਸ ਪਾਸੇ। ਇੱਧਰ ਜ਼ਬਰਦਸਤ ਬੈਰੀਕੇਟਿੰਗ ਕੀਤੀ ਜਾ ਰਹੀ ਹੈ, ਇੱਕ ਅਗਲੇ ਪਾਸੇ ਗੱਡੀ ਆ ਰਹੀ ਹੈ ਔਰ ਗੱਡੀ ਦੇ ਪਿੱਛੇ ਜਿਹੜਾ ਉਹ ਬੈਰੀਕੇਡਸ ਖਿੱਚ ਕੇ ਲਿਆਂਦੇ ਜਾ ਰਹੇ ਆ। ਤਾਂ ਇਹ ਦਿੱਲੀ ਪੁਲਿਸ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਰੋਕਿਆ ਜਾ ਸਕੇ ਜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆਉਂਦੇ ਆ ਜਾਂ ਕੋਈ ਲੀਡਰ ਉਹਨਾਂ ਦੇ ਆਉਂਦੇ ਆ ਤਾਂ ਉਹਨਾਂ ਨੂੰ ਇੱਥੇ ਰੋਕ ਦਿੱਤਾ ਜਾਵੇ ਤਾਂ ਕਿ ਪ੍ਰੋਟੈਸਟ ਕਰਨ ਵਾਸਤੇ ਜੇ ਕੋਈ ਜਾਂ ਦਿੱਲੀ ਦੇ ਵਿੱਚ ਕੋਈ ਮਾਹੌਲ ਨਾ ਖਰਾਬ ਕਰ ਸਕਣ। ਤਾਂ ਉੱਥੇ ਪੈਰਾਮਿਲਟਰੀ ਫੋਰਸਸ ਵੀ ਲਾਈਆਂ ਗਈਆਂ ਨੇ, ਵਾਟਰ ਕੈਨਨ ਵੀ ਉਧਰਲੇ ਬੰਨੇ ਤਾਇਨਾਤ ਜਿਹੜੇ ਲਗਾ ਦਿੱਤੇ ਗਏ ਆ ਤਾਂ ਕਿ ਜੇ ਕੋਈ ਵੱਡੀ ਗਿਣਤੀ ਦੇ ਵਿੱਚ ਵਲੰਟੀਅਰ ਆਉਂਦੇ ਆ ਜਾਂ ਜ਼ਿਆਦਾ ਇਕੱਠ ਇੱਥੇ ਹੁੰਦਾ ਤਾਂ ਫਿਰ ਉਹਨਾਂ ਨੂੰ ਖਦੇੜਿਆ ਜਾ ਸਕੇ। ਤਾਂ ਇਹ ਤਸਵੀਰ ਜਿਹੜੀ ਆ ਦਿੱਲੀ ਦੇ ਸ਼ਹੀਦੀ ਪਾਰਕ ਦੇ ਬਾਹਰ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇੱਥੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ ਸ਼ਹੀਦਾਂ ਨੂੰ। ਤਾਂ ਸਿੱਧੀ ਤਸਵੀਰ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੀ ਕਹਿੰਦੇ ਨੇ ਜੋ ਡਾਕਟਰ ਬਲਵੀਰ ਸਿੰਘ ਨੇ ਇਸ ਪਾਸੇ, ਔਰ ਤਾਂ ਕਿ ਇਸ ਪਾਸੇ ਦੀ ਅਗਲੀ ਜਿਹੜੀ ਤਸਵੀਰ ਹੈ ਸਾਫ਼ ਤੌਰ ਤੇ, ਕਿਉਂਕਿ ਗ੍ਰਿਫਤਾਰੀ ਜਿੱਥੇ ਇੱਕ ਪਾਸੇ ਹੋਈ ਕੇਜਰੀਵਾਲ ਉਹਨਾਂ ਦੀ ਔਰ ਉੱਥੇ ਹੀ ਆਮ ਆਦਮੀ ਪਾਰਟੀ ਇਸ ਤਰ੍ਹਾਂ ਦਾ ਕਲੇਮ ਕਰਦੀ, ਕਿਉਂਕਿ ਇੱਕ ਮੂਵਮੈਂਟ ਦੇ ਵਿੱਚੋਂ ਨਿਕਲੇ ਹੋਣ ਦੇ ਕਰਕੇ ਵੀ ਆਮ ਆਦਮੀ ਪਾਰਟੀ ਇਸ ਚੀਜ਼ ਨੂੰ ਲੈ ਕੇ ਕਲੇਮ ਕਰਦੀ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬੇਬੁਨਿਆਦ ਨੇ ਔਰ ਇਸ ਕਰਕੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਇਹ ਗੱਲ ਕਹੀ ਜਾ ਰਹੀ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਡਾਕਟਰ ਬਲਵੀਰ ਸਿੰਘ ਨੇ, ਹੈਲਥ ਮਿਨਿਸਟਰ, ਉਹਨਾਂ ਦੇ ਨਾਲ ਕੀ ਕਹਿੰਦੇ ਨੇ, ਕਿਉਂਕਿ ਸ਼ਹੀਦੀ ਪਾਰਕ ਪਹੁੰਚੇ ਹੋਏ ਆ ਔਰ ਉੱਥੇ ਅੱਜ ਪ੍ਰੋਗਰਾਮ ਵੀ ਰੱਖਿਆ ਗਿਆ ਹੈ। ਸਰ, ਤੁਸੀਂ ਪਹੁੰਚੇ ਹੋਏ ਹੋ ਔਰ ਸ਼ਹੀਦੀ ਪਾਰਕ ਅੱਜ ਇਕੱਠ ਵੀ ਹੋ ਰਿਹਾ ਹੈ, ਕੀ ਪ੍ਰੋਗਰਾਮ ਹੈ? ਸਭ ਤੋਂ ਪਹਿਲਾਂ ਤਾਂ ਇਹ ਤਫਸੀਲ ਕਰ ਦਿਓ।
ਉਹ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੀ ਅੱਜ ਦੇ ਦਿਨ ਸ਼ਹਾਦਤ ਹੋਈ ਸੀ ਔਰ ਜਿਹੜੀਆਂ ਗੱਲਾਂ ਸ਼ਹੀਦ ਆਜ਼ਮ ਨੇ ਕਹੀਆਂ ਸੀ ਭਗਤ ਸਿੰਘ ਨੇ, ਉਹ ਇੱਕ ਇੱਕ ਗੱਲ ਸਾਬਤ ਹੋ ਰਹੀ ਹੈ। ਉਹ ਕਹਿੰਦੇ ਸੀ ਵੀ ਅਸੀਂ ਦੇਰ ਸਵੇਰੇ ਅੰਗਰੇਜ਼ਾਂ ਨੂੰ ਤਾਂ ਕੱਢ ਦਿਆਂਗੇ ਤੇ ਆਪਣਾ ਜਿਹੜਾ ਇਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਨੂੰ ਅਸੀਂ ਕੱਢ ਦਿਆਂਗੇ ਤਾਂ ਜਿਹੜੇ ਆਪਣੇ ਵਾਲੇ ਆਣਗੇ ਉਹ ਕਿਹੋ ਜਿਹੇ ਹੋਣਗੇ, ਕਿਤੇ ਅੰਗਰੇਜ਼ਾਂ ਤੋਂ ਜ਼ਿਆਦਾ ਮਾੜੇ ਤਾਂ ਨਹੀਂ ਹੋਣਗੇ। ਉਹ ਜਿਹੜੀ ਗੱਲ ਦਾ ਡਰ ਸ਼ਹੀਦ ਆਜ਼ਮ ਦੇ ਮਨ 'ਚ ਸੀਗਾ, ਉਹੀ ਸਾਰਾ ਕੁਝ ਹੋ ਰਿਹਾ ਜੀ। ਹੁਣ ਤੁਹਾਡੇ ਸਾਹਮਣੇ ਆ ਕਿ ਜਿਹੜੀਆਂ ਸਰਕਾਰ ਦੀਆਂ ਏਜੰਸੀਆਂ, ਚਾਹੇ ਉਹ ਈਡੀ ਆ, IT ਹੈ ਔਰ ਸੀਬੀਆਈ ਆ, ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਵਿਰੋਧੀਆਂ ਨੂੰ ਦਬਾਉਣ ਵਿੱਚ ਔਰ ਐਕਸਟੋਰਸ਼ਨ ਵਾਸਤੇ। ਜਿਹੜਾ ਜਿਹੜਾ ਬਿਜ਼ਨਸਮੈਨ ਹੈ ਉਹਦੀ ਐਕਸਟੋਰਸ਼ਨ ਕੀਤੀ ਜਾ ਰਹੀ ਹੈ ਔਰ ਜਿਹੜੇ ਚੰਦਾ ਲੈ ਕੇ ਧੰਦਾ ਦਿੱਤਾ ਜਾ ਰਿਹਾ, ਵੱਡੇ ਵੱਡੇ ਕੰਟਰੈਕਟ ਦਿੱਤੇ ਜਾ ਰਹੇ ਆ। ਇਹਦੇ ਵਾਸਤੇ ਸ਼ਹੀਦਾਂ ਨੇ ਕੁਰਬਾਨੀਆਂ ਨਹੀਂ ਦਿੱਤੀਆਂ ਸੀ, ਉਹਨਾਂ ਨੇ ਆਮ ਲੋਕਾਂ ਵਾਸਤੇ ਕੁਰਬਾਨੀਆਂ ਦਿੱਤੀਆਂ ਸੀਗੀਆਂ। ਉਹ ਇੱਕ ਹਾਰਡ ਕੋਰ ਸੋਸ਼ਲਿਸਟ ਸੀਗਾ, ਜਿਸ ਮਾਡਲ ਦੇ ਉੱਤੇ ਸ਼੍ਰੀ ਅਰਵਿੰਦ ਕੇਜਰੀਵਾਲ, ਉਹਦੇ ਭਗਵੰਤ ਮਾਨ ਜੀ ਚੱਲਦੇ ਆ ਔਰ ਲੋਕਾਂ ਨੂੰ ਜਿਹੜਾ ਹੈਗਾ ਉਹ ਸਾਰੀਆਂ ਸੁਵਿਧਾਵਾਂ ਦੇ ਰਹੇ ਆ। ਸੋ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਜਦੋਂ ਇਲੈਕਸ਼ਨ, ਜਦੋਂ ਮਾਡਲ ਕੋਡ ਲੱਗਿਆ ਹੋਇਆ, ਲੈਵਲ ਪਲੇਇੰਗ ਫੀਲਡ ਕਹਿੰਦੇ ਆ ਉਹਨੂੰ ਜੀ, ਵੀ ਸਾਰਿਆਂ ਵਾਸਤੇ ਬਰਾਬਰ ਹੋਵੇ, ਬਰਾਬਰ ਹੋਵੇ ਸਾਰਿਆਂ ਦਾ। ਜੇ ਤੁਸੀਂ ਸਾਰੇ ਲੀਡਰਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦੇਣਾ, ਜੇ ਤੁਸੀਂ ਐਕਸਟੋਰਸ਼ਨ ਕਰਕੇ ਸਾਰੇ ਪੈਸੇ ਆਪ ਲੈ ਲੈਣੇ ਆ, ਹੋਰ ਕਿਸੇ ਨੂੰ ਡੋਨੇਸ਼ਨ ਨਹੀਂ ਦੇਣ ਦੇਣੀ, ਤਾਂ ਫਿਰ ਉਹਦਾ ਇਲੈਕਸ਼ਨ ਕਰਾਉਣ ਦਾ ਮਤਲਬ ਕੀ ਰਹਿ ਗਿਆ? ਆਜ਼ਾਦੀ ਦਾ ਮਤਲਬ ਕੀ ਰਹਿ ਗਿਆ? ਅੱਜ ਸ਼ਹੀਦ ਆਜ਼ਮ ਨੂੰ, ਉਹਨਾਂ ਦੇ ਵਿਚਾਰਾਂ ਨੂੰ, ਔਰ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਕੈਦ ਕਰ ਸਕਦੇ ਹੋ, ਮੈਨੂੰ ਮਾਰ ਸਕਦੇ ਹੋ, ਮੇਰੇ ਵਿਚਾਰਾਂ ਨੂੰ ਕੈਦ ਨਹੀਂ ਕਰ ਸਕਦੇ, ਉਹਨਾਂ ਨੂੰ ਮਾਰ ਨਹੀਂ ਸਕਦੇ। ਔਰ ਉਹਨਾਂ ਵਿਚਾਰਾਂ ਤੇ ਚੱਲਣ ਵਾਲਾ ਅਰਵਿੰਦ ਕੇਜਰੀਵਾਲ, ਉਹਨੂੰ ਵੀ ਤੁਸੀਂ ਕੈਦ ਕਰ ਸਕਦੇ ਹੋ, ਲੇਕਿਨ ਉਹਦੇ ਵਿਚਾਰਾਂ ਨੂੰ ਕੈਦ ਨਹੀਂ ਕਰ ਸਕਦੇ। ਜਿਹੜਾ ਉਹ ਕੰਮ ਕਰ ਰਿਹਾ, ਉਹਦੀ ਸੋਚ ਨੂੰ ਕੈਦ ਨਹੀਂ ਕਰ ਸਕਦੇ। ਸੋ ਅਸੀਂ ਉਹਦੇ ਤੇ ਪਹਿਰਾ ਦੇਣ ਲਈ ਔਰ ਸ਼ਹੀਦ ਆਜ਼ਮ ਨੂੰ ਸ਼ਰਧਾਂਜਲੀ ਦੇਣ ਲਈ ਔਰ ਇਹ ਪ੍ਰਣ ਕਰਨ ਲਈ ਤੇ ਜਿਹਦੇ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਸੀ, ਜਿਹੜੇ ਲੋਕਾਂ ਵਾਸਤੇ, ਜਿਸ ਆਜ਼ਾਦੀ ਵਾਸਤੇ, ਉਸ ਆਜ਼ਾਦੀ ਦੀ ਰੱਖਿਆ ਕਰਨ ਦਾ ਟਾਈਮ ਆ ਗਿਆ।
ਸੀਐਮ ਸੀਐਮ ਸਾਹਿਬ ਆ ਰਹੇ ਨੇ, ਹੋਰ ਕੌਣ ਕੌਣ, ਦਿੱਲੀ ਦੀ ਲੀਡਰਸ਼ਿਪ ਵੀ ਆ ਰਹੀ ਹੈ?
ਆ ਰਹੇ ਜੀ, ਹਾਂ, ਸਾਰੇ ਆ ਜੀ, ਸਮੁੱਚੀ ਲੀਡਰਸ਼ਿਪ ਆ ਰਹੀ ਹੈ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਾਰੀਆਂ ਪਾਰਟੀਆਂ। ਸ਼ਹੀਦ ਆਜ਼ਮ ਕਿਸੇ ਮਤਲਬ ਪੰਜਾਬ ਦੇ ਜਾਂ ਕਿਸੇ ਪਾਰਟੀਕੂਲਰ ਪਾਰਟੀ ਦੇ ਲੀਡਰ, ਉਹ ਤਾਂ ਪੂਰੀ ਮੈਂ ਕਹੂੰਗਾ ਦੇਸ਼ ਤੋਂ ਵੀ ਉੱਪਰ ਜਾ ਕੇ ਦੁਨੀਆ ਦੇ। ਇਸ ਵੇਲੇ ਸ਼ਹੀਦ ਆਜ਼ਮ ਸਾਡੇ ਭਗਤ ਸਿੰਘ, ਵਰਲਡ ਯੂਥ ਆਈਕਨ ਹੈ, ਮਤਲਬ ਨਾ ਜੀ, ਸਾਰੀ ਦੁਨੀਆ ਦੇ ਯੂਥ ਜਿਹੜੇ ਹੈਗੇ ਆ ਉਹਨਾਂ ਨੂੰ ਫੋਲੋ ਕਰਦੇ ਆ। ਔਰ ਉਹਨਾਂ ਨੇ ਕਿਹਾ ਸੀ ਕਿ ਦੇਸ਼ ਲਈ ਕੁਰਬਾਨ ਹੋਣਾ ਧਰਮ ਮੇਰਾ, ਭਾਰਤ ਮਾਤਾ ਨੂੰ ਆਜ਼ਾਦ ਕਰਾਉਣਾ ਕਰਮ ਮੇਰਾ। ਸੋ ਅੱਜ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਔਰ ਜਿਹੜੇ ਇਕਨੋਮਿਕ ਡਿਵੈਲਪਮੈਂਟ ਮਾਡਲ ਦੀ, ਆਰਥਿਕ ਜਿਹੜਾ ਆਪਣਾ ਜਿਹੜਾ ਮਾਡਲ ਕੀ ਹੋਏਗਾ ਡਿਵੈਲਪਮੈਂਟ ਦਾ, ਉਹਦੇ ਤੇ ਪਹਿਰਾ ਦੇਣ ਦੀ ਲੋੜ ਹੈ ਕਿ ਆਜ਼ਾਦੀ ਆਮ ਲੋਕਾਂ ਨੂੰ ਮਿਲਣੀ ਚਾਹੀਦੀ ਹੈ। ਆਮ ਲੋਕਾਂ ਨੂੰ ਜਿਹੜੇ ਹੈਗੇ, ਆਮ ਆਦਮੀ ਨੂੰ ਮਹਿਸੂਸ ਹੋਣਾ ਚਾਹੀਦਾ ਸਾਡਾ ਦੇਸ਼ ਆਜ਼ਾਦ ਹੋਇਆ। ਮੈਂ ਮੈਂ ਖਾਲੀ not only ਕਿ ਮੈਂ ਵੋਟ ਪਾਣੀ ਹੈ, ਆਰਥਿਕ ਤੌਰ ਤੇ ਵੀ, ਠੀਕ ਹੈ ਜੀ, ਸਮਾਜਿਕ ਤੌਰ ਤੇ ਵੀ ਮੈਂ ਉਹ ਆਜ਼ਾਦ ਮਹਿਸੂਸ ਕਰਨ, ਉਹ ਮਕਸਦ ਸੀ ਉਹਨਾਂ ਦਾ। ਉਹ ਵਾਲੀ ਆਜ਼ਾਦੀ ਲੈ ਕੇ ਆਣੀ ਅਸੀਂ, ਉਹਦੀ ਰੱਖਿਆ ਕਰਨੀ ਹੈ ਜੀ।
ਡਾਕਟਰ ਸਾਹਿਬ, ਤੁਸੀਂ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਆਮ ਆਦਮੀ ਪਾਰਟੀ ਦੇ ਨਾਲ, ਤੁਸੀਂ ਮੂਵਮੈਂਟ ਦੇ ਨਾਲ ਵੀ ਜੁੜੇ ਰਹੇ, ਔਰ ਜਿਸ ਤਰੀਕੇ ਦੇ ਨਾਲ ਸ਼ੁਰੂ ਤੋਂ ਲੈ ਕੇ ਕਹਿੰਦੇ ਚੀਜ਼ਾਂ ਹੋਰ ਸੀਗੀਆਂ, ਹੁਣ ਬੀਜੇਪੀ ਇਹ ਕਲੇਮ ਕਰਦੀ, ਕਹਿੰਦੇ ਕਿ ਪਹਿਲਾਂ ਵਾਲੇ ਆਮ ਆਦਮੀ ਨਹੀਂ ਰਹੇ, ਕਹਿੰਦੇ ਕਿ ਇਹ ਤਾਂ ਸਿਰਫ ਯੂਜ਼ ਕਰਦੇ ਆ ਕਹਿੰਦੇ ਤਸਵੀਰਾਂ ਨੂੰ ਔਰ ਢੋਂਗ ਰਚਿਆ ਜਾ ਰਿਹਾ। ਇਹ ਇਹਨਾਂ ਚੀਜ਼ਾਂ ਨੂੰ ਕਿਵੇਂ, ਕੀ ਕਾਊਂਟਰ ਹੈ ਤੁਹਾਡੇ ਕੋਲ?
ਤੁਸੀਂ ਨਾ ਜਿਹੜੇ ਹੁੰਦੇ ਕਹਿੰਦੇ ਹੁੰਦੇ ਆ, ਜਿਹੜੇ ਜਿਹੜੇ ਫੈਕਟਸ ਹੁੰਦੇ ਆ ਨਾ ਜੀ, ਜਿਹੜੇ ਤੱਥ ਹੁੰਦੇ ਆ, ਉਹ ਸ਼ਬਦਾਂ ਨਾਲੋਂ ਵੱਧ, ਮਤਲਬ they speak louder than words. ਉਹ ਤੁਸੀਂ ਅਰਵਿੰਦ ਕੇਜਰੀਵਾਲ ਜੀ ਦਾ ਕੇਸ ਲਓ, ਇਹਨਾਂ ਤੇ ਮਨੀ ਲਾਂਡਰਿੰਗ ਦਾ ਕੇਸ ਹੈ। ਆ ਹੁਣ ਜਿਹੜੇ ਤੁਹਾਡੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਦੱਸੋ ਇਹ ਕਿਹਨੇ ਪੈਸੇ ਦਿੱਤੇ, ਕਿਹਨੂੰ ਗਏ। ਹੁਣ ਜਿਹੜਾ ਸ਼ਰਤ ਚੰਦਰ ਹੈ, ਜਿਹਦੀ ਅਰਬਿੰਦੋ ਫਾਰਮਾ ਹੈਗੀ ਆ ਜੀ, ਉਹਦੇ ਤੇ ਈਡੀ ਨੇ ਕੇਸ ਪਾਇਆ। ਉਹਨੇ ਪੰਜ ਕਰੋੜ ਦਾ ਚੰਦਾ ਦਿੱਤਾ, ਕਿਹਨੂੰ ਦਿੱਤਾ? ਬੀਜੇਪੀ ਨੂੰ, ਮੋਦੀ ਜੀ ਦੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਨੂੰ ਨਹੀਂ ਦਿੱਤਾ। ਉਹਨੇ ਉਹ ਵਾਅਦਾ ਖਿਲਾਫੀ ਗਵਾਹ ਬਣਿਆ ਅਰਵਿੰਦ ਕੇਜਰੀਵਾਲ ਦੇ ਖਿਲਾਫ, ਉਹਦੇ ਬੇਸ ਤੇ ਉਹਨੂੰ ਅਰੈਸਟ ਕਰ ਰਹੇ ਆ। ਜਿਹੜੇ ਪ੍ਰੋਸੀਡਸ ਆਫ ਕ੍ਰਾਈਮ ਹੈ, ਜਿਹੜੀ ਜਿਹੜਾ ਬਲੈਕ ਮਨੀ ਹੈ, ਉਹ ਤਾਂ ਗਈ ਮੋਦੀ ਨੂੰ, ਠੀਕ ਹੈ ਜੀ, ਤੇ ਸਜ਼ਾ ਕਿਹਨੂੰ ਮਿਲ ਰਹੀ ਹੈ? ਅਰਵਿੰਦ ਕੇਜਰੀਵਾਲ ਨੂੰ, ਇੱਕ ਬੇਗੁਨਾਹ ਨੂੰ। ਸੋ ਇਹ ਜਿਹੜੇ ਮਤਲਬ ਉਹਨਾਂ ਨੂੰ ਕਹੋ ਤੱਥਾਂ ਨਾਲ ਗੱਲ ਕਰਨ, ਸਾਡੇ ਨਾਲ ਆ ਕੇ ਡਿਬੇਟ ਕਰਨ, ਅਸੀਂ ਤਿਆਰ ਹਾਂ। ਬੀਜੇਪੀ ਵਾਲੇ ਸਾਡੇ ਸਾਹਮਣੇ ਬੈਠਣ, ਸਾਡੇ ਨਾਲ ਤੱਥਾਂ ਤੇ ਕਰਨ, ਉਹਨਾਂ ਨੂੰ ਭੱਜਣ ਲਈ ਰਸਤਾ ਨਹੀਂ ਲੱਭੇਗਾ। ਔਰ ਉਹਨਾਂ ਨੂੰ ਜਿਹੜੀ ਗੱਲ ਤੋਂ ਡਰਦੇ ਆ, ਉਹਨਾਂ ਨੇ ਕੇਜਰੀਵਾਲ ਨੂੰ ਫੜ ਕੇ ਅੰਦਰ ਕਰ ਦਿਓ, ਤਾਂ ਕਿ ਉਹਨਾਂ ਨੂੰ ਪਤਾ ਹੈਗਾ ਕਿ ਜਿਹੜੀਆਂ ਪੰਜਾਬ ਦੀਆਂ ਤੇਰਾਂ ਤੇ ਇੱਥੇ ਵਾਲੀਆਂ ਸੱਤ, ਇਹ ਵੀਹ ਸੀਟਾਂ ਸਾਡੀਆਂ ਜਾ ਰਹੀਆਂ, ਤਾਂ ਅੰਦਰ ਕੀਤਾ ਉਹਨੂੰ। ਜੇ ਉਹਨਾਂ 'ਚ ਹਿੰਮਤ ਹੈ ਤਾਂ ਆਓ ਮੈਦਾਨ 'ਚ ਲੜੋ, ਲੋਕਾਂ ਦੀ ਕੋਰਟ ਵਿੱਚ ਜਾਓ, ਇਸ ਤੋਂ ਬਾਅਦ ਪਾ ਲਿਓ ਕੇਸ ਕੇਜਰੀਵਾਲ ਤੇ। ਲੇਕਿਨ ਜਦੋਂ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਵੇਲੇ ਬਿਜ਼ਨਸਮੈਨ ਤੋਂ ਐਕਸਟੋਰਸ਼ਨ ਕਰਨਾ, ਆਪਣੇ ਵਿਰੋਧੀਆਂ ਨੂੰ ਜੇਲ੍ਹ 'ਚ ਡੱਕ ਦੇਣਾ, ਇਹ ਐਮਰਜੈਂਸੀ ਦੀ ਗੱਲ ਕਰਦੇ ਆ। ਐਮਰਜੈਂਸੀ ਦੇ ਵਿੱਚ ਵਿਰੋਧੀ ਛੱਡੇ ਗਏ ਸੀ, ਅੰਦਰ ਨਹੀਂ ਕੀਤੇ ਗਏ ਸੀ। ਇਹ ਉਲਟਾ ਹੋ ਰਿਹਾ, ਇਸ ਵੇਲੇ ਅੰਦਰ ਕੀਤੇ ਜਾ ਰਹੇ ਇਲੈਕਸ਼ਨ ਤੋਂ ਪਹਿਲਾਂ।
ਤੁਸੀਂ ਵੀ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਹੋ, ਕਿਵੇਂ ਦੇਖਦੇ ਹੋ ਤੁਸੀਂ, ਕਿੰਨਾ ਕੁ ਅਸਰ ਪਏਗਾ ਇਸ ਐਕਸ਼ਨ ਦੇ ਨਾਲ? ਕੀ ਡਾਊਨ ਜਾਏਗੀ ਆਮ ਆਦਮੀ ਪਾਰਟੀ, ਅਪ ਹੋਏਗੀ, ਜਾਂ ਕੀ ਤੁਹਾਨੂੰ ਨੈਰੇਟਿਵ ਕੀ ਬਣਦਾ ਹੋਇਆ ਨਜ਼ਰ ਆ ਰਿਹਾ?
ਇਹ ਜਿੰਨਾ ਅਰਵਿੰਦ ਕੇਜਰੀਵਾਲ ਨੂੰ, ਆਮ ਆਦਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹ ਉਨਾ ਹੀ ਰਾਈਜ਼ ਕਰਨਗੇ ਜੀ, ਉਨਾ ਹੀ ਉੱਪਰ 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 ਜਾਏਗੀ ਆਮ ਆਦਮੀ ਪਾਰਟੀ, ਉੱਪਰ ਜਾਏਗੀ। ਪਹਿਲਾਂ ਅਸੀਂ ਜਿੱਤ ਰਹੇ ਸੀ, ਇਸ ਐਕਸ਼ਨ ਤੋਂ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਜਿਹੜੇ ਲੋਕ ਹੈ, ਕੱਲ ਦਿੱਲੀ ਸਰਵੇ ਹੋਇਆ ਜੀ, ਅੱਜ ਬਾਹਠ ਪਰਸੈਂਟ ਲੋਕ ਕਹਿ ਰਹੇ ਆ, ਬਾਹਠ ਪਰਸੈਂਟ ਲੋਕ ਕਿ ਕੇਜਰੀਵਾਲ ਨਾਲ ਧੱਕਾ ਹੋ ਰਿਹਾ। ਜਦੋਂ ਤੱਕ ਇਲੈਕਸ਼ਨ ਆਣੀ ਆ, ਅੱਸੀ ਨੱਬੇ ਪਰਸੈਂਟ ਲੋਕ ਕਹਿ ਰਹੇ ਹੋਣਗੇ ਵੀ ਇੱਕ ਆਮ ਆਦਮੀ ਨੂੰ ਜਿਹੜਾ ਲੋਕਾਂ ਵਾਸਤੇ ਕੰਮ ਕਰਦਾ, ਉਹਦੇ ਨਾਲ ਧੱਕਾ ਹੋ ਰਿਹਾ। ਤੇ ਦੇਖਣ ਜਾਓਗੇ, ਸੁਪੜਾ ਸਾਫ਼ ਹੋ ਜਾਏਗਾ ਉਹਨਾਂ ਦਾ। Thank you.
ਤਾਂ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਵੀ ਨੇ ਪੰਜਾਬ ਦੇ ਔਰ ਨਾਲ ਹੀ ਪਟਿਆਲਾ ਤੋਂ, ਪਟਿਆਲਾ ਜੋ ਲੋਕ ਸਭਾ ਸੀਟ ਆ ਉੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਆ, ਉਹ ਵੀ ਪਹੁੰਚੇ ਹੋਏ ਆ ਇੱਥੇ। ਔਰ ਸ਼ਹੀਦੀ ਪਾਰਕ ਕੁਛ ਹੀ ਦੇਰ ਤੱਕ ਮੁੱਖ ਮੰਤਰੀ ਭਗਵੰਤ ਮਾਨ ਔਰ ਸਮੁੱਚੀ ਲੀਡਰਸ਼ਿਪ ਵੀ ਪਹੁੰਚੇਗੀ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ ਸ਼ਹੀਦਾਂ ਨੂੰ। ਔਰ ਨਾਲ ਹੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੀ ਪਾਰਟੀ ਜੋ ਹੈ ਉਹ ਸ਼ਹੀਦਾਂ ਦੇ ਫਲਸਫਿਆਂ ਤੇ ਤੁਰਨ ਵਾਲੀ ਪਾਰਟੀ ਹੈ ਔਰ ਬੀਜੇਪੀ ਆਪਦੇ ਨਿੱਜੀ ਹਿੱਤ ਵਾਸਤੇ, ਨਿੱਜੀ ਸਵਾਰਥ ਵਾਸਤੇ ਜੋ ਹੈ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕਰ ਸਕਦੀ ਹੈ, ਪਰ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਿਆਂਗੇ। ਇਸ ਤਰ੍ਹਾਂ ਦਾ ਕਲੇਮ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਔਰ ਉੱਥੇ ਹੀ ਉਸ ਨੂੰ ਦੇਖਦੇ ਹੋਏ ਤਿਆਰੀਆਂ ਦੇ ਇੰਤਜ਼ਾਮ ਜਿਹੜੇ ਆ ਉਹ ਦਿੱਲੀ ਪੁਲਿਸ ਦੇ ਵੱਲੋਂ ਬੜੇ ਸਖਤ ਕੀਤੇ ਜਾ ਰਹੇ ਆ ਤਾਂ ਕਿ ਜ਼ਿਆਦਾ ਗਿਣਤੀ ਦੇ ਵਿੱਚ ਕੋਈ ਇੱਥੇ ਪ੍ਰਦਰਸ਼ਨਕਾਰੀ ਨਾ ਪਹੁੰਚ ਸਕਣ ਔਰ ਇੱਥੇ ਪ੍ਰੋਟੈਸਟ ਨਾ ਕੀਤਾ ਜਾ ਸਕੇ। ਹਾਲਾਂਕਿ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਥੇ ਪ੍ਰੋਟੈਸਟ ਨਹੀਂ ਕੀਤਾ ਜਾਏਗਾ, ਇਸ ਤਾਂ ਸਿਰਫ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆ ਰਹੇ ਹਾਂ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab T V, Delhi.